ਲਓ ਜੀ, ਆਪਾਂ ਚੱਲ ਪਏ ਹੁਣ ਕੁਲਦੀਪ ਜੈਲਦਾਰ ਕੋਲੇ, ਮੱਤੀ ਅੱਡੇ ਤੇ, ਫਰਿੱਜਾਂ ਵਾਲੀ ਦੁਕਾਨ ਤੇ। ਹੋਰ ਮਿਸਤਰੀ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਠੀਕ ਹੈ ਜੀ।
ਹਾਂ, ਇਹ ਮੋਟਰ ਨੂੰ ਕੀ ਹੋਇਆ ਜੀ?
ਆਹ ਮੋਟਰ ਨੂੰ?
ਹਾਂਜੀ।
ਇਹਦਾ ਸੂਆ ਵੱਜਿਆ ਹੋਇਆ ਪੇਚਕਸ।
ਅੱਛਾ ਜੀ।
ਇਹ ਤੇਲ ਬਦਲੀ ਕੀਤਾ।
ਅੱਛਾ, ਕਿੰਨੇ ਦਾ ਹੋਇਆ ਜੀ ਤੇਲ ਬਦਲੀ?
ਸਾਰਾ ਕੰਪਲੀਟ 2000 ਰੁਪਏ ਲੱਗ ਗਿਆ ਜੀ।
ਠੀਕ ਹੈ ਜੀ। ਇੱਕ ਫਰਿੱਜ ਉੱਧਰ ਤਿਆਰ ਕਰਿਆ ਆਪਾਂ, ਉਹਦਾ ਕੀ ਕੁਛ ਹੋਇਆ?
ਉਹਦਾ ਸਾਰਾ ਹੀ ਹੋਇਆ ਜੀ।
ਫਰਿੱਜ ਕੋਲੇ ਦਿਖਾਇਓ ਜਾ ਕੇ। ਚੱਲਿਓ ਉੱਥੇ। ਆ ਫਿਰ, ਅੱਛਾ ਜੀ।
ਇਹਦਾ ਸਾਰਾ ਕੁਝ ਹੀ ਹੋਇਆ।
ਠੀਕ ਹੈ ਜੀ। ਕਿੰਨੇ ਰੁਪਈਆਂ 'ਚ ਜੀ?
ਸਾਰੀ ਟੋਟਲੀ।
ਕਿੰਨੇ ਰੁਪਈਆਂ 'ਚ ਜੀ?
ਇੱਥੇ ਲੱਗਿਆ ਜੀ 1700 ਰੁਪਇਆ।
ਠੀਕ ਹੈ ਜੀ। ਨਵਾਂ ਤਾਂ 12-13 ਹਜ਼ਾਰ ਦਾ ਹੋਊ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਇਹ ਨਵਾਂ ਹੀ ਬਣ ਗਿਆ ਜੀ।
ਠੀਕ ਹੈ ਜੀ। ਆਪਣਾ ਐਡਰੈਸ ਕੀ ਹੈ ਜੀ?
ਕੁਲਦੀਪ ਸਿੰਘ ਜੈਲਦਾਰ।
ਅੱਛਾ ਜੀ।
ਬੱਸ ਸਟੈਂਡ ਮੱਤੀ।
ਅੱਛਾ ਜੀ। ਜ਼ਿਲ੍ਹਾ ਜੀ?
ਜ਼ਿਲ੍ਹਾ ਮਾਨਸਾ।
ਠੀਕ ਹੈ ਜੀ। ਮੋਟਰਾਂ ਵੀ ਬਣਨ ਵਾਲਾ ਨੇ ਜੀ?
ਹਾਂਜੀ, ਮੋਟਰ ਵੀ।
ਠੀਕ ਹੈ।
ਰਿਪੇਅਰ ਕਰਦੇ ਹਾਂ।
ਜੇ ਕੋਈ ਕੰਮ ਕਰਾਉਣਾ ਚਾਹਵੇ ਉਰਾਂ ਪਰਾਂ? ਠੀਕ ਹੈ ਜੀ। ਧੰਨਵਾਦ ਜੀ।